ਦੋਸਤੋ, ਇੱਕ ਬਹੁਤ ਹੀ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਇੱਕ ਪਤਨੀ ਨੇ ਪਹਿਲਾਂ ਤਾਂ ਲਵ ਮੈਰਿਜ ਕਰਵਾ ਲਈ, ਫਿਰ ਆਪਣੇ ਆਸ਼ਿਕ ਨਾਲ ਰਲ ਕੇ ਆਪਣੇ ਹੀ ਪਤੀ ਦਾ ਗਲ ਘੁੱਟ ਕੇ ਹੱਤਿਆ ਕਰ ਦਿੱਤੀ ਗਈ ਆ। ਦਰਅਸਲ ਮਾਮਲਾ ਇਹ ਆ ਰਿਹਾ ਕਿ ਜਿਹੜੀ ਇੱਕ ਔਰਤ ਆ, ਜਿਸ ਦਾ ਨਾਮ ਕਵਿਤਾ ਦੱਸਿਆ ਜਾ ਰਿਹਾ ਹੈ ਤੇ ਉਸ ਦੇ ਪਤੀ ਦਾ ਨਾਮ ਸੰਦੀਪ ਦੱਸਿਆ ਜਾ ਰਿਹਾ ਹੈ ਅਤੇ ਜਿਹੜਾ ਆਸ਼ਿਕ ਆ ਉਸ ਦਾ ਨਾਮ ਜਿਹੜਾ ਦੀਪਕ ਦੱਸਿਆ ਜਾ ਰਿਹਾ ਹੈ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਜਿਹੜੀ ਉਹ ਪਤਨੀ ਹੁੰਦੀ ਆ, ਪਹਿਲਾਂ ਤਾਂ ਉਸਨੇ ਲਵ ਮੈਰਿਜ ਕਰਵਾਈ ਸੀ ਸੰਦੀਪ ਦੇ ਨਾਲ ਤੇ ਉਹ ਇੱਕ ਜਿਹੜਾ ਟਰੱਕ ਡਰਾਈਵਰ ਆ, ਟਰੱਕ ਡਰਾਈਵਰ ਹੋਣ ਦੇ ਨਾਤੇ ਉਹ ਅਕਸਰ ਹੀ ਆਪਦੇ ਘਰੋਂ ਬਾਹਰ ਰਹਿੰਦਾ ਸੀ। ਤਾਂ ਇਸ ਗੱਲ ਦਾ ਫਾਇਦਾ ਉਠਾ ਕੇ ਜਿਹੜੀ ਅ, ਕਵਿਤਾ ਹੁੰਦੀ ਆ, ਤਾਂ ਉਹ ਇੱਕ ਅ, ਜਿਹੜਾ ਦੀਪਕ ਆ, ਆਸ਼ਿਕ ਆ, ਉਸਦੇ ਨਾਲ ਜਿਹੜੇ ਉਹਦੇ ਨਜਾਇਜ਼ ਸੰਬੰਧ ਹੋ ਜਾਂਦੇ ਆ, ਬਣਾ ਲੈਂਦੀ ਆ। ਤਾਂ ਬਾਅਦ ਵਿੱਚ ਜਦੋਂ ਦੋਨਾਂ ਨੂੰ ਪਤਾ ਲੱਗਦਾ ਹੈ ਕਿ ਜਿਹੜਾ ਸੰਦੀਪ ਆ ਮੇਰੇ ਤੇ ਸ- ਜ- ਦੀਪਕ ਦੇ ਵਿੱਚ ਵਿਚਕਾਰ ਆ ਰਿਹਾ ਹੈ, ਤਾਂ ਉਸ ਨੂੰ ਆਪਣੇ ਰਸਤੇ ਦਾ ਰੋੜਾ ਸਮਝ ਕੇ ਉਸ ਨੂੰ ਹਟਾਉਣ ਦੇ ਲਈ ਆਪਣੇ ਆਸ਼ਿਕ ਦੇ ਨਾਲ ਰਲ ਕੇ ਆਪਣੇ ਹੀ ਪਤੀ ਦਾ ਜਿਹੜਾ ਗਲ ਘੁੱਟ ਦਿੱਤਾ ਏ। ਤਾਂ ਇਹ ਵੱਡੇ ਖੁਲਾਸੇ ਜਿਹੜੇ ਪੀੜਤ ਪਰਿਵਾਰ ਆ ਉਹਨਾਂ ਨੇ ਦੱਸਿਆ ਕਿ ਜਿਹੜਾ ਸਾਡਾ ਮੁੰਡਾ ਸੀ ਸੰਦੀਪ, ਪਹਿਲਾਂ ਤਾਂ ਜਿਹੜੀ ਉਹਦੀ ਘਰਵਾਲੀ ਸੀ ਕਵਿਤਾ, ਪਹਿਲਾਂ ਤਾਂ ਉਹਨੇ ਲਵ ਮੈਰਿਜ ਕਰਵਾ ਲਈ ਸਾਡੇ ਮੁੰਡੇ ਦੇ ਨਾਲ ਤੇ ਬਾਅਦ ਵਿੱਚ ਉਸਨੇ ਸਾਡੇ ਹੀ ਇਲਾਕੇ ਦੇ, ਸਾਡੇ ਪਿੰਡ ਦੇ ਨਾਲ ਇੱਕ ਹੋਰ ਪਿੰਡ ਲੱਗਦਾ ਗਾ, ਤਾਂ ਉੱਥੋਂ ਦਾ ਇੱਕ ਮੁੰਡਾ ਹੈ ਜਿਹਦਾ ਨਾਂ ਦੀਪਕ ਦੱਸਿਆ ਜਾ ਰਿਹਾ, ਤਾਂ ਦੀਪਕ ਨਾਲ ਉਹ ਨਾਜਾਇਜ਼ ਸੰਬੰਧ ਬਣਾ ਲੈਂਦੀ ਆ। ਤਾਂ ਬਾਅਦ ਵਿੱਚ ਜਿਹੜੀ ਸੰਦੀਪ ਅ, ਜਿਹੜੀ ਕਵਿਤਾ ਹੁੰਦੀ ਆ, ਸੰਦੀਪ ਦੇ ਨਾਲ ਰਲ ਕੇ ਉਸ ਦਾ ਗਲ ਘੁੱਟ ਕੇ ਉਹਨੂੰ ਮਾਰ ਦਿੰਦੇ ਆ। ਤਾਂ ਬਾਅਦ ਵਿੱਚ ਦੋਨੇ ਜਾਣੇ ਉਸ ਜਿਹੜੇ ਸੰਦੀਪ ਦੀ ਲਾਸ਼ ਹੁੰਦੀ ਆ ਉਸ ਨੂੰ ਪੱਖੇ ਦੇ ਨਾਲ ਲਟਕਾ ਦਿੰਦੇ ਆ ਵੀ ਕਿਸੇ ਨੂੰ ਸ਼ੱਕ ਨਾ ਹੋਵੇ ਵੀ ਅਸੀਂ ਦੋਨਾਂ ਨੇ, ਤਿੰਨਾਂ ਜਾਣਿਆਂ ਨੇ, ਜਿਹੜਾ ਦੀਪਕ ਦਾ ਇੱਕ ਹੋਰ ਜਿਹੜਾ ਦੋਸਤ ਆ ਲਵਲੀ, ਇਹਨਾਂ ਤਿੰਨਾਂ ਜਾਣਿਆਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਤਾਂ ਬਾਅਦ ਵਿੱਚ ਉਸ ਦੀ ਲਾਸ਼ ਨੂੰ ਪੱਖੇ ਦੇ ਨਾਲ ਲਟਕਾ ਦਿੰਦੇ ਆ ਵੀ ਕਿਸੇ ਨੂੰ ਸ਼ੱਕ ਨਾ ਹੋਵੇ ਵੀ ਅਸੀਂ ਜਿਹੜਾ ਸੰਦੀਪ ਦਾ ਗਲ ਘੁੱਟ ਕੇ ਹੱਤਿਆ ਕਰ ਦਿੱਤੀ। ਤਾਂ ਇਹ ਸਾਰੀ ਘਟਨਾ ਨੂੰ ਅੰਜਾਮ ਦੇ ਕੇ ਤਿੰਨੇ ਹੀ ਫਰਾਰ ਹੋ ਜਾਂਦੇ ਆ। ਤਾਂ ਜਦੋਂ ਇਸ ਬਾਰੇ, ਇਸ ਖਬਰ ਬਾਰੇ ਪੁਲਿਸ ਨੂੰ ਸੂਚਨਾ ਮਿਲਦੀ ਆ ਤਾਂ ਪੁਲਿਸ ਉਹਨਾਂ ਤਿੰਨਾਂ ਦੀ ਭਾਲ ਕਰਨੀ ਸ਼ੁਰੂ ਕਰ ਦਿੰਦੀ ਆ। ਪਰ ਦੂਜੇ ਪਾਸੇ ਪੁਲਿਸ ਦੇ ਇਹ ਬਿਆਨ ਆ ਰਹੇ ਆ ਕਿ ਜਿਹੜਾ ਸੰਦੀਪ ਆ, ਉਹਦੀ ਜਿਹੜੀ ਘਰ ਵਾਲੀ ਆ ਕਵਿਤਾ, ਉਹਨੇ ਆਪਦੇ ਘਰੇ ਸਾਰੀ ਗੱਲ ਦੱਸ ਦਿੱਤੀ ਸੀ ਕਿ ਮੈਂ ਸ- ਮੇਰੇ ਜਿਹੜੇ ਅ, ਸ- ਸੰਬੰਧ ਆ ਦੀਪਕ ਦੇ ਨਾਲ, ਨਜਾਇਜ਼ ਸੰਬੰਧ ਜਿਹੜੇ ਦੀਪਕ ਦੇ ਨਾਲ ਆ। ਤਾਂ ਬਾਅਦ ਵਿੱਚ ਜਿਹੜਾ ਸੰਦੀਪ ਦੀਆਂ ਪਤਨੀ ਤੋਂ ਗਲਤ ਹਰਕਤਾਂ ਕਰਨ ਤੋਂ ਹ- ਉਹ ਪਰੇਸ਼ਾਨ ਹੋ ਗਿਆ ਸੀ, ਆਪ ਉਹ ਡਿਪਰੈਸ਼ਨ 'ਚ ਰਹਿਣ ਲੱਗ ਗਿਆ ਸੀ। ਤਾਂ ਉਸਨੇ ਆਪਣੀ ਜਿਹੜੀ ਹੈਗੀ ਖੁਦ ਉਹਨੇ ਆਪਣੇ ਆਪ ਨੂੰ ਖੁਦਕੁਸ਼ੀ ਕਰਕੇ ਆਪਣੀ ਜੀਵਨ ਦੀ ਜਿਹੜੀ ਲੀਲਾ ਸਮਾਪਤ ਕਰ ਲਿੱਤੀ ਗਈ ਆ। ਪਰ ਪਰਿਵਾਰਕ ਮੈਂਬਰ ਕਹਿ ਰਹੇ ਆ ਕਿ ਇਸ ਦੀ ਹੱਤਿਆ ਜਿਹੜੀ ਮੇਰੀ ਪਤ- ਜਿਹੜੀ ਸਾਡੀ ਨੂੰਹ ਆ, ਉਹਨੇ ਆਪਣੇ ਆਸ਼ਿਕ ਦੇ ਨਾਲ ਮੇਰੇ ਪਤ- ਜਿਹੜੇ ਬੱਚੇ ਦਾ, ਮੁੰਡੇ ਦਾ ਗਲਾ ਘੁੱਟ ਦਿੱਤਾ ਹੈ। ਪਰ ਦੂਜੇ ਪਾਸੇ ਪੁਲਿਸ ਵਾਲਿਆਂ ਦੇ ਇਹ ਬਿਆਨ ਆ ਰਹੇ ਆ ਕਿ ਜਿਹੜਾ ਸੰਦੀਪ ਆ ਉਸ ਨੇ ਆਪਣੀ, ਜਦੋਂ ਉਹਨੂੰ ਪਤਾ ਲੱਗਿਆ ਕਿ ਮੇਰੀ ਜਿਹੜੀ ਪਤਨੀ ਆ ਉਸ ਦੇ ਕਿਸੇ ਹੋਰ ਵਿਅਕਤੀ ਦੇ ਨਾਲ ਨਜਾਇਜ਼ ਸੰਬੰਧ ਆ, ਤਾਂ ਇਹ ਸਾਰੀਆਂ ਗੱਲਾਂ ਤੋਂ ਪਰੇਸ਼ਾਨ ਹੋ ਕੇ ਉਸ ਨੇ ਆਪਣੇ ਆਪ ਨੂੰ ਫਾਹਾ ਲਾ ਕੇ ਜੀਵਨ ਦੀ ਜਿਹੜੀ ਲੀਲਾ ਸਮਾਪਤ ਕਰ ਲਈ ਗਈ ਆ। ਪਰ ਹੁਣ ਪੁਲਿਸ ਨੇ ਸਾਰੀ ਘਟਨਾ ਦੇ ਉੱਪਰ ਜਿਹੜੀ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ ਗਈ ਆ ਤੇ ਜਿਹੜੀ ਜਿਹੜੀ ਉਹਦੀ ਸੰਦੀਪ ਦੀ ਘਰਵਾਲੀ ਆ ਕਵਿਤਾ ਅਤੇ ਦੀਪਕ ਨੂੰ, ਦੋਨਾਂ ਨੂੰ ਜਾਂ ਉਹਨਾਂ ਦੀ ਜਦੋਂ ਪੁਲਿਸ ਨੂੰ ਇਸ ਬਾਰੇ ਪਤਾ ਲੱਗਦਾ ਤਾਂ ਜਦੋਂ ਪੁਲਿਸ ਨੂੰ ਇਹ ਸਾਰੀ ਘਟਨਾ ਬਾਰੇ ਪਤਾ ਲੱਗਦਾ ਤਾਂ ਪੁਲਿਸ ਉਹਨਾਂ ਦੀ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੰਦੀ ਹੈ ਤੇ ਫਿਰ ਕਵਿਤਾ ਅਤੇ ਦੀਪਕ ਤੇ ਲਵਲੀ ਨੂੰ ਤਿੰਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਆ। ਤੇ ਹੁਣ ਵੱਡੇ ਜਿਹੜੇ ਖੁਲਾਸੇ ਫੇਰ ਨਿਕਲ ਕੇ ਸਾਹਮਣੇ ਆਉਣਗੇ ਜਦੋਂ ਦੋਨਾਂ ਧਿਰਾਂ ਤੋਂ ਸਾਰੀ ਸੱਚਾਈ ਦਾ ਖੁਲਾਸਾ ਹੋਵੇਗਾ ਕਿ ਕੀ ਕੀ ਗਲਤੀ ਹੋਈ ਸੀ, ਕਿਹਨੇ ਜਿਹੜਾ ਸੰਦੀਪ ਨੂੰ ਮਾਰਿਆ, ਸੰਦੀਪ ਨੇ ਖੁਦ ਆਪਣੇ ਆਪ ਆਤਮ ਹੱਤਿਆ ਕੀਤੀ ਆ ਜਾਂ ਜਿਹੜੀ ਕਵਿਤਾ ਉਹਨੇ ਆਪਣੇ ਆਸ਼ਿਕ ਦੇ ਨਾਲ ਰਲ ਕੇ, ਆਸ਼ਿਕ ਦਾ ਜਿਹੜਾ ਇੱਕ ਹੋਰ ਦੋਸਤ ਆ ਲਵਲੀ, ਇਹਨਾਂ ਤਿੰਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ ਕਿ ਜਾਂ ਸੰਦੀਪ ਨੇ ਆਪਣੇ ਆਪ ਨੂੰ ਫਾਹਾ ਲਾ ਕੇ ਜਿਹੜੀ ਖੁਦਕੁਸ਼ੀ ਕਰ ਲਈ ਗਈ ਆ। ਪਰ ਇਹਦੇ ਉੱਪਰ ਸਵਾਲ ਉੱਠਦਾ ਹੈ ਕਿ ਅੱਜ ਕੱਲ ਦੇ ਜਿਹੜੇ ਇਦਾਂ ਦੇ ਮਾਮਲੇ ਬਹੁਤ ਜ਼ਿਆਦਾ ਦਿਨ ਬ ਦਿਨ ਵੱਧ ਰਹੇ ਆ, ਘਟਣ ਦੀ ਥਾਂ ਤੇ ਵੱਧ ਰਹੇ ਆ। ਇਹ ਸਾਰਾ ਕੁਝ ਆਪਣੀ ਜਿਹੜੀ ਆ ਸੋਚ ਸਮਝ ਦੇ ਉੱਪਰ ਨਿਰਭਰ ਕਰਦਾ ਹੈ। ਜੇਕਰ ਆਪਾਂ ਨੂੰ ਸਹੀ ਗਲਤ ਬਾਰੇ ਪਤਾ ਹੋਵੇ ਤਾਂ ਇਦਾਂ ਦੇ ਜਿਹੜੇ ਮਾਮਲੇ ਆ ਉਹ ਜਿਹੜੇ ਨਾ ਆਉਣ ਤੇ ਜਿਹੜੇ ਮਾਮਲੇ ਵੱਧਦੇ ਆ ਇਦਾਂ ਦੇ, ਉਹ ਵਧਣ ਦੀ ਥਾਂ ਤੇ ਘਟਣੇ ਸ਼ੁਰੂ ਹੋ ਜਾਂਦੇ। ਇਹ ਸਾਰਾ ਕੁਝ ਹੀ ਆਪਣੀ ਸੋਚ ਅਤੇ ਸਮਝ ਤੇ ਆ। ਪਰ ਇੱਕ ਇਦਾਂ ਵੀ ਗੱਲ ਸਾਹਮਣੇ ਆ ਰਹੀ ਆ ਕਿ ਪਹਿਲਾਂ ਤਾਂ ਪਤਨੀ ਨੇ ਜਿਹੜਾ ਲਵ ਮੈਰਿਜ ਕਰਵਾਈ ਸੀ ਤੇ ਉਹਦਾ ਪਤਨੀ ਪਤੀ ਜਿਹੜਾ ਉਹ ਟਰੱਕ ਡਰਾਈਵਰ ਸੀ ਤੇ ਬਾਅਦ ਵਿੱਚ ਉਸਨੇ ਕਿਸੇ ਹੋਰ ਵਿਅਕਤੀ ਦੇ ਨਾਲ ਜਿਹੜੇ ਨਜਾਇਜ਼ ਸੰਬੰਧ ਬਣਾ ਲਏ ਸੀ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।